ਲੋਕਾਂ ਦੀ ਸੇਵਾ ਤੂੰ ਖੂਨ ਡੋਲ੍ਹ ਕੇ, ਨਾਰਾ ਇਨਕਲਾਬ ਜਿੰਦਾਬਾਦ ਬੋਲ ਕੇ। ਕਰੀ ਲੋਕਾਂ ਦੀ ਸੇਵਾ ਤੂੰ ਖੂਨ ਡੋਲ੍ਹ ਕੇ, ਮੁਸੀਬਤਾਂ 'ਚ ਨਹੀਂ ਓ ਰੁਕਣਾ। ਜਾਨ ਜਾਂਦੀ ਏ ਤੇ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਓ ਝੁਕਣਾ, ਝੁਕਣਾ, ਗੁਲਾਮੀ ਅੱਗੇ ਨਹੀਂ ਓ ਝੁਕਣਾ। ਗੋਰੇ ਸ਼ਾਸਕਾਂ ਨੱਕ 'ਚ ਦਮ ਕਰਿਆ, ਜਿਉਣਾ ਲੋਕਾਂ ਦਾ ਨਰਕ ਕੰਢੇ ਖੜਿਆ। ਕੰਮ ਨੇਕੀ ਦੇ ਕੀਤੇ ਹੋਏ ਯਾਦਾਂ ਬਣਦੇ, ਜ਼ਾਲਮ ਤਾਈਂ ਵੇਖ ਥੁੱਕਣਾ। ਜਾਨ ਜਾਂਦੀ ਏ ਤੇ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਓ ਝੁਕਣਾ, ਝੁਕਣਾ, ਗੁਲਾਮੀ ਅੱਗੇ ਨਹੀਂ ਓ ਝੁਕਣਾ। ਮਾਲ ਦੇਸ਼ ਦਾ ਪਕਾ ਕੇ ਮਹਿੰਗਾ ਵੇਚਦੇ, ਬੇਖੌਫ ਹੋ ਲੁੱਟਣ ਮਾੜੀ ਨੀਤ ਦੇ। ਜੇ ਕੋਈ ਹੱਕਾਂ ਲਈ ਉਠਾਵੇ ਆਵਾਜ਼, ਲੁੱਟ ਕੁੱਟ ਨਦੀਆਂ 'ਚ ਮਾਰ ਸੁੱਟਣਾ। ਜਾਨ ਜਾਂਦੀ ਏ ਤੇ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਓ ਝੁਕਣਾ, ਝੁਕਣਾ, ਗੁਲਾਮੀ ਅੱਗੇ ਨਹੀਂ ਓ ਝੁਕਣਾ। ਚੰਗਾ ਅਸੈਂਬਲੀ 'ਚ ਬੰਬ ਜਾ ਚਲਾ ਦਿੱਤਾ, ਆਵਾਜ਼ ਲੋਕਾਂ ਦੀ ਨੂੰ ਗੋਰੇ ਕੰਨੀਂ ਪਾ ਦਿੱਤਾ। ਯੋਧੇ ਭਗਤ ਹੱਕਾਂ ਲਈ ਜੂਝ ਮਰਦੇ, ਸੱਚਾਈ ਤੋਂ ਨਾ ਸਿੱਖੇ ਛੁਪਣਾ। ਜਾਨ ਜਾਂਦੀ ਏ ਤੇ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਓ ਝੁਕਣਾ, ਝੁਕਣਾ, ਗੁਲਾਮੀ ਅੱਗੇ ਨਹੀਂ ਓ ਝੁਕਣਾ। ਮਾਤਾ ਲੋਰੀ ਤੇ ਦਿਲਾਸਾ ਦੇਵੇ ਪਿਆਰ ਨਾਲ, ਪੁੱਤ ਨਿਭਦਾ ਨਾ ਪਿਆਰ ਕਦੇ ਖਾਰ ਨਾ। ਸਾਹਿਬ ਚੰਦ ਦੇ ਮੰਦਰ ਗਿੱਲ ਵਰਗਾ ਹੱਕ 'ਚ ਸ਼ੇਰਾਂ ਵਾਂਗ ਬੁੱਕਣਾ। ਜਾਨ ਜਾਂਦੀ ਏ ਤੇ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਓ ਝੁਕਣਾ, ਝੁਕਣਾ, ਗੁਲਾਮੀ ਅੱਗੇ ਨਹੀਂ ਓ ਝੁਕਣਾ।
ਵਾਹ ਵਾਹ, ਇੱਕ ਹੋਰ।
ਧੰਨਵਾਦ। ਲੱਗ ਕੇ ਵਜ਼ੀਰਾਂ ਆਖੇ ਲੂਣਾ ਨੂੰ ਫੜਾਤਾ ਲੜ ਬੁੱਢੇ ਖੁੰਡ ਦਾ। ਵੱਡੇ ਵੱਡੇ ਸ਼ਾਇਰ ਲੂਣਾ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ ਲੂਣਾ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਲੂਣਾ ਤੇ ਜਵਾਨੀ ਸਿਖਰਾਂ ਤੇ ਚੜ੍ਹੀ ਸੀ, ਬਣੀ ਫੁੱਲ ਝੜੀ ਸੀ। ਸਲਮਾਨ ਲੂਣਾ ਦੇ ਪਿਓ ਦਾ ਹਾਣੀ ਸੀ, ਜਿਹਨੂੰ ਲੂਣਾ ਵਰੀ ਸੀ। ਅਕਲ ਦੇ ਅੰਨ੍ਹੇ ਪਿਓ ਨੇ ਕੀਤਾ ਨਾ ਵੈਰਾਗ ਲਾਡਲੀ ਦੀ ਹਿੰਜ ਦਾ। ਵੱਡੇ ਵੱਡੇ ਸ਼ਾਇਰ ਲੂਣਾ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ ਲੂਣਾ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਮਹਾਪਾਪੀ ਹੁੰਦਾ ਜਿਹੜਾ ਫੁੱਲਾਂ ਉੱਤੇ ਵੇਲ ਆਈ ਜੜ੍ਹੋਂ ਪੁੱਟਦੇ। ਘੱਟ ਦੁੱਖ ਹੁੰਦਾ ਹੱਥੀਂ ਬੀਜ ਕੇ ਜੇ ਉਗਦੀ ਦਾ ਗਲ ਘੁੱਟਦੇ।
ਛਿੱਲੜਾਂ ਦੇ ਭੁੱਖੇ ਪਿਓ ਦੇ ਗੋਲੀ ਮਾਰੋ, ਪਾਣੀ ਨਾ ਪਿਆਓ ਟਿੰਡ ਦਾ। ਵੱਡੇ ਵੱਡੇ ਸ਼ਾਇਰ ਲੂਣਾਂ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਲੂਣਾਂ ਦੇ ਪਿਓ ਨੇ ਲੂਣਾਂ ਕੰਧ ਸਮਝੀ ਨਾ ਸੁਲ੍ਹਾ ਮਰਜ਼ੀ ਲਈ, ਤਾਈਓ ਤਾਂ ਸੁਨੱਖੀ ਜਿੰਦ ਫਿਕਰਾਂ ਦੇ ਟੋਬੇ ਵਿੱਚ ਡੁੱਬ ਖੁੱਭ ਗਈ। ਅਖੀਰੀ ਹੂਲਾ ਫੱਕਿਆ ਜਦੋਂ ਸੱਜਰਾ ਖੂਨ ਸੀ ਉਹਦੀ ਜਿੰਦ ਪਿੰਜਦਾ। ਵੱਡੇ ਵੱਡੇ ਸ਼ਾਇਰ ਲੂਣਾਂ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ ਲੂਣਾਂ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਪੂਰਨ ਸੁਨੱਖੇ ਉੱਤੇ ਲੂਣਾਂ ਡੁੱਲ ਗਈ, ਡੱਕੋ ਡੱਕ ਭੁੱਲ ਗਈ। ਝੂਟਣਾ ਚਾਹੁੰਦੀ ਸੀ ਪਿਆਰ ਵਾਲੀ ਪੀਂਘ ਨੂੰ, ਫਿਕਰਾਂ 'ਚ ਤੁਲ ਗਈ। ਜਦੋਂ ਸਾਹਿਬ ਚੰਦੀਆ ਪੂਰਨ ਜਤੀ ਨੇ ਲੜ ਫੜਿਆ ਹਿੰਡ ਦਾ। ਵੱਡੇ ਵੱਡੇ ਸ਼ਾਇਰ ਲੂਣਾਂ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ ਲੂਣਾਂ ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ।
Very good.
ਬਹੁਤ ਅੱਛਾ, ਬਹੁਤ ਅੱਛਾ।
ਚੋਰਾਂ ਦੇ ਨਾਲ ਰਲ ਗਈ ਕੁੱਤੀ, ਖਾ ਪੀ ਕੇ ਲੱਗਦਾ ਹੈ ਸੁੱਤੀ। ਠੋਕਰਾਂ ਮਾਰ ਜਗਾਵਾਂ ਮਿੱਤਰੋ, ਠੋਕਰਾਂ ਮਾਰ ਜਗਾਵਾਂ ਮਿੱਤਰੋ, ਖਾਵੇਗੀ ਇਹ ਲੱਗਦਾ ਜੁੱਤੀ। ਚੋਰਾਂ ਦੇ ਨਾਲ ਰਲ ਗਈ ਕੁੱਤੀ, ਚੋਰਾਂ ਦੇ ਨਾਲ। ਘੁਲ ਮਿਲ ਗਈ ਏ ਮਿੱਤਰੋ ਪੂਰੀ, ਘੁਲ ਮਿਲ ਗਈ ਏ ਮਿੱਤਰੋ ਪੂਰੀ, ਚਸਕੇ ਨਾਲ ਖਾਵੇ ਚੂਰੀ।
ਹਾਏ ਹਾਏ।
ਵਫਾਦਾਰ ਬਣਦੀ ਏ ਪੂਰੀ। ਜਿੰਨਾ ਮਰਜ਼ੀ ਜਾਵੋ ਘੂਰੀ, ਕਾਲੀ ਚਿੱਟੀ ਭਾਵੇਂ ਭੂਰੀ, ਕਾਲੀ ਚਿੱਟੀ ਭਾਵੇਂ ਭੂਰੀ, ਕਦੇ ਕਦਾਈਂ ਜਾਂਦੀ ਕੁੱਟੀ। ਚੋਰਾਂ ਦੇ ਨਾਲ ਰਲ ਗਈ ਕੁੱਤੀ, ਚੋਰਾਂ ਦੇ ਨਾਲ। ਮਾਰ ਖਾਣ ਦੀ ਆਦਤ ਲੱਗਦੀ, ਮਾਰ ਖਾਣ ਦੀ ਆਦਤ ਲੱਗਦੀ, ਲਛਮਛ ਕਰਕੇ ਜਾਵੇ ਠੱਗਦੀ। ਮੌਕਾ ਮਿਲਦੇ ਵੱਢ ਖਾਣ ਨੂੰ ਆਵੇ, ਮੌਕਾ ਮਿਲਦੇ ਵੱਢ ਖਾਣ ਨੂੰ ਆਵੇ, ਦੰਦੀ ਮਾਰਨੋਂ ਮੂਲ ਨਾ ਸੰਗਦੀ।
ਵਾਹ।
ਦੰਦੀ ਮਾਰਨੋਂ ਮੂਲ ਨਾ ਸੰਗਦੀ, ਭੌਂਕਣ ਲੱਗਿਆਂ ਰਤ ਨਾ ਥੱਕਦੀ।
ਵਾਹ ਜੀ ਵਾਹ।
ਭੌਂਕਣ ਲੱਗਿਆਂ ਰਤ ਨਾ ਥੱਕਦੀ, ਅਕਲੋਂ ਖਾਲੀ ਲੱਗੇ ਨਪੁੱਤੀ। ਚੋਰਾਂ ਦੇ ਸੰਗ ਰਲ ਗਈ ਕੁੱਤੀ, ਚੋਰਾਂ ਦੇ ਨਾਲ। ਮੱਤ ਗਈ ਐ ਇਸ ਦੀ ਮਾਰੀ, ਮਾਲਕ ਦੀ ਵਫਾਦਾਰ ਪਿਆਰੀ। ਅੱਗੇ ਪਿੱਛੇ ਪੂਛ ਹਿਲਾਵੇ, ਗੱਲ ਸਮਝਾਵੇ ਪਈ ਵਿਚਾਰੀ। ਪੈ ਜਾਵਾਂਗੀ ਮੈਂ ਕੱਲੀ ਭਾਰੀ, ਝਪਟ ਲਵਾਂਗੀ ਮਾਰ ਕੇ ਫੁਰਤੀ। ਚੋਰਾਂ ਦੇ ਨਾਲ ਰਲ ਗਈ ਕੁੱਤੀ, ਚੋਰਾਂ ਦੇ ਨਾਲ।
ਮਾਣ ਸਨਮਾਨ ਨੂੰ ਲੱਗਦੀ ਕਾਹਲੀ, ਚੁਸਤ ਚਲਾਕ ਹੈ ਮਿੱਤਰੋ ਬਾਹਲੀ। ਟੁੱਟ ਟੁੱਟ ਕੇ ਪੈਂਦੀ ਮਿੱਤਰੋ, ਚੰਗਾ ਚੋਖਾ ਖੁਆ ਕੇ ਪਾਲੀ। ਬੈਠ ਕਿਸੇ ਨਾਲ ਰਹਿਣਾ ਕਾਹਲੋਂ, ਕਾਹਨੂੰ ਕਰੇ ਕਰਤੂਤ ਇਹ ਪੁੱਠੀ, ਚੋਰਾਂ ਦੇ ਨਾਲ ਰਲ ਕੇ ਕੁੱਤੀ, ਚੋਰਾਂ। ਗੀਤ ਹੈ ਇੱਕ ਮੇਰਾ, ਇਹ ਰੇਡੀਓ ਤੋਂ ਵੀ ਰਿਕਾਰਡ ਹੋਇਆ ਸੀ, ਲੈ ਲਿਓ। ਛਮਕਾਂ ਨਾ ਮਾਰ ਬੀਬਾ, ਛਮਕਾਂ ਨਾ ਮਾਰ ਵੇ, ਪਤਲੀ ਪਤੰਗ ਤੇਰੀ ਸੋਲ ਜਿਹੀ ਨਾਰ ਵੇ। ਛਮਕਾਂ ਨਾ ਮਾਰ ਬੀਬਾ। ਜਦ ਵੀ ਬੁਲਾਵਾਂ ਚੰਨਾ, ਹੱਸ ਕੇ ਨਾ ਬੋਲੇਂ ਤੂੰ, ਕਦੇ ਸਾਡੇ ਨਾਲ ਭੇਦ ਦਿਲ ਦਾ ਨਾ ਖੋਲ੍ਹੇਂ ਤੂੰ। ਆਜਾ ਲੁੱਟ ਲਈਏ ਮੌਜਾਂ, ਜਵਾਨੀ ਦਿਨ ਚਾਰ ਵੇ। ਛਮਕਾਂ ਨਾ ਮਾਰ ਬੀਬਾ, ਛਮਕਾਂ ਨਾ ਮਾਰ ਵੇ। ਦਾਰੂ ਪੀ ਕੇ ਆਵੇਂ ਨਿੱਤ ਕਰਦਾ ਲੜਾਈ ਵੇ, ਕਾਸ ਨੂੰ ਤੂੰ ਲੋਕਾਂ ਵਿੱਚ ਬਣਦਾ ਸ਼ਦਾਈ ਵੇ। ਸੋਹਣਿਆ ਤੂੰ ਥੋੜ੍ਹਾ ਜਿਹਾ ਸੋਚ ਤੇ ਵਿਚਾਰ ਵੇ, ਛਮਕਾਂ ਨਾ ਮਾਰ ਬੀਬਾ, ਛਮਕਾਂ ਨਾ ਮਾਰ ਵੇ। ਤੇਰੀ ਨਿੱਤ ਦੀ ਲੜਾਈ ਰਹੀ, ਖੂਨ ਮੇਰਾ ਚੂਸ ਵੇ, ਲੈ ਲਈਆਂ ਜੋ ਲਾਵਾਂ ਉਸੀ ਦਿਨ ਮਨਹੂਸ ਵੇ। ਘਰ ਘਰ ਹੋਵੇ ਚੰਨਾ, ਘਰ ਘਰ ਹੋਵੇ ਚੰਨਾ ਤੇਰਾ ਪ੍ਰਚਾਰ ਵੇ। ਛਮਕਾਂ ਨਾ ਮਾਰ ਬੀਬਾ, ਛਮਕਾਂ ਨਾ ਮਾਰ ਵੇ। ਛਮਕਾਂ ਨਾ ਮਾਰ ਬੀਬਾ, ਛਮਕਾਂ ਨਾ ਮਾਰ ਵੇ। ਰੋਲ ਤੀ ਜਵਾਨੀ ਕਾਲੋਂ, ਛੱਡਿਆ ਨਾ ਕੱਖ ਵੇ, ਮਾਪਿਆਂ ਦੀ ਲਾਜ ਵਾਲਾ ਪੂਰਦੀ ਪੱਖ ਵੇ। ਮਾਪਿਆਂ ਦੀ ਲਾਜ ਵਾਲਾ ਪੂਰਦੀ ਪੱਖ ਵੇ। ਹੱਥ ਜੋੜਾਂ ਤੇਰੇ ਅੱਗੇ, ਹੱਥ ਜੋੜਾਂ ਤੇਰੇ ਅੱਗੇ, ਧਿਆਨ ਬਾਰ ਬਾਰ ਵੇ। ਛਮਕਾਂ ਨਾ ਮਾਰ ਬੀਬਾ, ਛਮਕਾਂ ਨਾ ਮਾਰ ਵੇ। ਛਮਕਾਂ ਨਾ ਮਾਰ ਬੀਬਾ, ਛਮਕਾਂ ਨਾ ਮਾਰ ਵੇ।
ਵਾਹ ਵਾਹ
ਵਾਹ।